ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਮਨਪ੍ਰੀਤ ਸਿੰਘ ਕੈਲਾ, ਤੁਸੀਂ ਦੇਖ ਰਹੇ ਹੋ P S K T V। ਸਿਆਸੀ ਮਾਹੌਲ ਦੰਗਲ ਬਿਲਕੁਲ ਭਖਿਆ ਹੋਇਆ ਹੈ, ਕੁਝ ਕੁ ਦਿਨ ਰਹਿ ਗਏ ਆ। ਸੋ ਚੋਣਾਂ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਆਪਣਾ ਆਪਣਾ ਜ਼ੋਰ ਲਾ ਰਹੀਆਂ ਔਰ ਦਾਅਵੇ ਕਰ ਰਹੀਆਂ ਕਿ ਅਸੀਂ ਜਿੱਤ ਚੁੱਕੇ ਹਾਂ, ਬਸ ਐਲਾਨ ਹੋਣਾ ਬਾਕੀ ਆ। ਸੋ ਉਸੇ ਤਰ੍ਹਾਂ ਹੀ ਕੁਝ ਕੁ ਦਿਨਾਂ ਤੋਂ ਬਹੁਤ ਜ਼ਿਆਦਾ ਮਾਹੌਲ ਔਰ ਹਵਾ ਇੱਕ ਹਨੇਰੀ ਦਾ ਰੂਪ ਲੈ ਕੇ ਭਾਈ ਸਰਬਜੀਤ ਸਿੰਘ, ਜੋ ਕਿ ਆਜ਼ਾਦ ਉਮੀਦਵਾਰ ਹਲਕਾ ਫਰੀਦਕੋਟ ਤੋਂ ਮੈਦਾਨ ਦੇ ਵਿੱਚ ਉਹ ਵੀ ਉਤਰੇ ਹੋਏ ਆ। ਅੱਜ ਹਲਕਾ ਧਰਮਕੋਟ ਦੇ ਵਿੱਚ ਅੱਜ ਉਹਨਾਂ ਨੂੰ ਬੁਲਾਇਆ ਗਿਆ, ਆਉਣ ਵਾਲੇ ਆ। ਉਸ ਤੋਂ ਪਹਿਲਾਂ ਸੰਗਤਾਂ ਨਾਲ ਗੱਲਬਾਤ ਕਰਦੇ ਹਾਂ ਜਿਨ੍ਹਾਂ ਵੀਰਾਂ ਨੇ ਉਹਨਾਂ ਨੂੰ ਬੁਲਾਇਆ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਫਤਿਹ।
ਬਾਬਾ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਡਾਕਟਰ ਕੁਲਜੀਤ ਸਿੰਘ ਹੈ।
ਨੇੜੇ ਆਈਏ।
ਹਾਂਜੀ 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 ਹਾਂਜੀ।
ਡਾਕਟਰ ਕੁਲਜੀਤ ਸਿੰਘ ਜੀ, ਕੀ ਤੁਹਾਨੂੰ ਲੱਗਦਾ ਕਿ ਪਹਿਲਾ ਸਵਾਲ ਆ ਕਿ ਸੈਂਟਰ ਦੇ ਵਿੱਚ ਸਰਕਾਰ ਕਿਹਦੀ ਬਣ ਸਕਦੀ ਆ?
ਵੇਖੋ ਜੀ, ਸੈਂਟਰ ਦੀ ਸਰਕਾਰ ਦਾ ਤਾਂ ਆਪਾਂ ਦੇਸ਼ ਦਾ ਤਾਂ ਨਹੀਂ ਬਸ ਸਾਰਾ ਕਹਿ ਸਕਦੇ।
ਹੂੰ ਹੂੰ ਅੰਦਾਜ਼ੇ ਵਜੋਂ ਹੀ ਲੱਗਦਾ ਤੁਹਾਨੂੰ, ਮਾਹੌਲ ਚੱਲ ਦੇਖ ਕੇ ਹਵਾ।
ਉਹ ਅੰਦਾਜ਼ੇ ਵਜੋਂ ਨਹੀਂ ਨਹੀਂ ਪਤਾ ਕੀ ਆਪਾਂ ਨੂੰ ਸਾਰਿਆਂ ਨਹੀਂ ਨਾ, ਦੇਸ਼ ਦਾ ਆਪਾਂ ਨੂੰ ਨਹੀਂ ਨਾ ਅਜੇ ਕੋਈ ਕੋਈ
ਹਲਕਾ ਫਰੀਦਕੋਟ ਦੇ ਵਿੱਚ ਕਿਹਦੀ ਟੱਕਰ ਹੋ ਰਹੀ ਆ? ਇਹਦੀ ਗੱਲ ਚਲੋ ਹਲਕਾ ਫਰੀਦਕੋਟ ਦੀ ਗੱਲ ਕਰ ਲਈਏ।
ਹਲਕਾ ਫਰੀਦਕੋਟ ਦੀ ਜਿਹੜੀ ਆਪਾਂ ਗੱਲ ਕਰਦੇ ਆ ਨਾ, ਹਲ ਹਲਕਾ ਫਰੀਦਕੋਟ ਦੇ ਵਿੱਚ ਪਹਿਲਾਂ ਤਾਂ ਐਂ ਲੱਗਦਾ ਸੀਗਾ ਵੀ ਕਹਿੰਦੇ ਕਾਂਗਰਸ ਦੀ ਤੇ ਅਕਾਲੀਆਂ ਦੀ ਟੱਕਰ ਆ ਜਾਂ ਝਾੜੂ ਵਾਲਿਆਂ ਦੀ ਆ, ਹਨਾ। ਪਰ ਹੁਣ ਥੋੜ੍ਹੇ ਦਿਨਾਂ ਤੋਂ ਜਿੱਦਣ ਤੋਂ ਭਾਈ ਸਰਬਜੀਤ ਸਿੰਘ ਜੀ ਖਾਲਸਾ ਸੁਪੁੱਤਰ ਸਰਦਾਰ ਬੇਅੰਤ ਸਿੰਘ ਜੀ ਸ਼ਹੀਦ, ਉਹਨਾਂ ਦੇ ਸੁਪੁੱਤਰ ਜਦੋਂ ਇੱਥੇ ਆਪਣੇ ਚੋਣ 'ਚ ਆਏ ਆ, ਉੱਦਣ ਤੋਂ ਜਦੋਂ ਲੋਕਾਂ ਨੂੰ ਪਤਾ ਲੱਗਿਆ ਵੀ ਇਹ ਉਸ ਸ਼ਹੀਦ ਦਾ ਬੇਟਾ ਵਾ ਜਿਹਨੇ ਸਿੱਖਾਂ ਦੀ ਡਿੱਗੀ ਪੱਗ ਸਿਰ 'ਤੇ ਰੱਖੀ ਸੀ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਮਾਰ ਕੇ ਤੇ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ। ਹੁਣ ਹਰ ਬੰਦਾ ਚਾਹੁੰਦਾ, ਦਿਲੋਂ ਚਾਹੁੰਦਾ ਵੀ ਇਸ ਬੰਦੇ ਦੀ ਮਦਦ ਕਰਨੀ ਚਾਹੀਦੀ ਆ। ਉੱਧਰ ਦੀ ਹਵਾ ਜਿਹੜੀ ਆ ਬਿਲਕੁਲ ਭਾਈ ਸਾਹਿਬ ਦੇ ਹੱਕ 'ਚ ਆ ਤੇ ਸੌ ਪਰਸੈਂਟ ਕੀ ਇੱਕ ਸੌ ਇੱਕ ਪਰਸੈਂਟ ਆ ਵੀ ਇਹ ਇਹਨਾਂ ਦਾ ਫਤਿਹ ਹੋਊਗਾ ਮੋਰਚਾ, ਭਾਈ ਸਾਹਿਬ ਜਿੱਤਣਗੇ ਇੱਥੋਂ।
ਭਾਈ ਸਰਬਜੀਤ ਸਿੰਘ ਦੀ ਗੱਲ ਕਰ ਲਈਏ ਕਿ ਇਹ ਕੁਛ ਕੁ ਦਿਨਾਂ ਤੋਂ ਤੁਹਾਨੂੰ ਕਿਹਾ ਕਿ ਪਹਿਲਾਂ ਜਦੋਂ ਤੋਂ ਕੈਂਡੀਡੇਟ ਐਲਾਨ ਹੋਏ ਸੀ ਕੀ ਕਮਜ਼ੋਰੀ ਰਹਿ ਗਈ, ਉਦੋਂ ਤੋਂ ਇਹ ਕਿਉਂ ਨਹੀਂ ਚਿਹਰਾ ਅੱਗੇ ਆ ਸਕਿਆ, ਕਿਉਂ ਕਿੰਨਾ ਕੁ ਪਿੱਛੇ ਰਹਿ ਗਿਆ ਪ੍ਰਚਾਰ ਦੇ ਵਿੱਚ, ਕੀ ਘਾਟ ਰਹਿ ਗਈ, ਕਿਉਂ ਨਹੀਂ ਲੋਕਾਂ ਨੂੰ ਪਤਾ ਲੱਗ ਸਕਿਆ?
ਨਹੀਂ, ਘਾਟ ਕੋਈ ਨਹੀਂ ਜੀ, ਬਿਲਕੁਲ ਕੋਈ ਘਾਟ ਨਹੀਂ ਗੀ। ਹਲਕਾ ਬੜਾ ਲੰਮਾ ਵਾ, ਮਲੋਟ ਤੋਂ ਸ਼ੁਰੂ ਹੋਏ ਆ ਇਹ, ਜਿਵੇਂ ਜਿਵੇਂ ਇੱਧਰ ਨੂੰ ਪ੍ਰਚਾਰ ਸ਼ੁਰੂ ਹੋਇਆ ਵਾ, ਪ੍ਰਚਾਰ ਹੋ ਰਿਹਾ ਵਾ। ਹੁਣ ਜਦੋਂ ਉਹਨਾਂ ਹਵਾ ਉੱਧਰ ਪੂਰੀ ਬਣ ਗਈ ਆ, ਕੱਲ੍ਹ ਤੋਂ ਆਪਣੇ ਏਰੀਏ ਸ਼ੁਰੂ ਹੋਇਆ, ਧਰਮਕੋਟ ਹਲਕੇ 'ਚ ਆਏ ਆ ਤੇ ਇੱਕ ਦਿਨ 'ਚ ਹਵਾ ਬਦਲ ਗਈ ਆ, ਕੋਈ ਏਡੀ ਗੱਲ ਨਹੀਂ।
ਪਿੰਡਾਂ ਦੇ ਵਿੱਚ ਸਰਵੇ ਕਰ ਰਹੇ ਹਾਂ, ਸੋ ਭਾਈ ਸਾਹਿਬ ਦਾ ਜਿਹੜੇ ਲੋਕ ਸੋਸ਼ਲ ਮੀਡੀਆ ਚਲਾ ਰਹੇ ਆ, ਫੇਸਬੁੱਕ, YouTube ਜਾਂ ਚਲਾ ਰਹੇ ਆ, ਤਾਂ ਉਹ ਇਹਨਾਂ ਤੋਂ ਜਾਣੂ ਹੋ ਗਿਆ। ਸੋ ਉਸੇ ਕਰਕੇ ਉਹ ਇਹਨਾਂ ਨੂੰ ਵੋਟ ਚਾਹੁੰਦੇ ਵੀ ਆ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹਨਾਂ ਦੀ ਜ਼ਿੰਦਗੀ ਹੁਣ ਬਹੁਤ ਜ਼ਿਆਦੀ ਆ। ਤੇ ਜਿਹੜੇ ਗਰਾਊਂਡ ਲੈਵਲ ਤੋਂ ਜਿਹੜੇ ਟੀ ਵੀ ਜਾਂ ਫੋਨ ਹੀ ਨਹੀਂ ਚਲਾਉਂਦੇ, ਉਹ ਇਹਨਾਂ ਨੂੰ ਜਾਣਦੇ ਵੀ ਨਹੀਂ, ਉਹ ਹਜੇ ਕਿਤੇ ਨਾ ਕਿਤੇ ਕਮੀ ਰਹਿ ਗਈ ਆ। ਕੀ ਆਉਣ ਵਾਲੇ ਦਿਨਾਂ ਤੱਕ ਉਹ ਕਮੀ ਪੂਰੀ ਕੀਤੀ ਜਾ ਸਕਦੀ ਆ?
ਬਿਲਕੁਲ ਬਿਲਕੁਲ, ਸੌ ਸੌ ਹੁਣ ਹੁਣ ਸੋਸ਼ਲ ਮੀਡੀਆ ਤੇ ਵੀ, ਬਾਕੀ ਹੁਣ ਜਿਵੇਂ ਜਿਵੇਂ ਜਿਹੜੇ ਬੰਦੇ ਨੂੰ ਪਤਾ ਲੱਗਦਾ ਹਰ ਬੰਦਾ ਸਰਬਜੀਤ ਬਣ ਜਾਊਗਾ।
ਉਹ ਕਿਵੇਂ ਕੀਤੀ ਜਾਵੇਗੀ?
ਆ ਛਿਆਂ ਦਿਨਾਂ ਦੇ ਵਿੱਚ ਵੇਖੋ, ਹਰ ਘਰ ਦੇ ਵਿੱਚ ਚੋਣ ਨਿਸ਼ਾਨ ਤੇ ਇਹਨਾਂ ਦੇ ਇਤਿਹਾਸ ਬਾਰੇ, ਭਾਈ ਸਾਹਿਬ ਭਾਈ ਬੇਅੰਤ ਸਿੰਘ ਹੋਣਾ ਦੇ ਇਤਿਹਾਸ ਬਾਰੇ ਲੋਕਾਂ ਨੂੰ ਘਰ ਘਰ ਪਤਾ ਲੱਗ ਜੂ, ਬੱਚਿਆਂ ਨੂੰ ਪਤਾ ਲੱਗ ਜੂਗਾ ਤੇ ਹਵਾ ਬਿਲਕੁਲ ਕਲੀਅਰ ਹੋ ਜੂਗੀ।
ਸੋ ਸੋ ਬਹੁਤ ਬਹੁਤ ਧੰਨਵਾਦ ਜੀ। ਅੱਗੇ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਦੇਖੋ, ਜੂਨ ਦਾ ਮਹੀਨਾ ਨੇੜੇ ਆ ਜੀ। ਜੂਨ ਦੇ ਵਿੱਚ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਹੋਇਆ, ਉਸ ਹਮਲੇ ਦੇ ਵਜੇ ਬਦਲੇ ਵਜੋਂ ਜਿਹੜੀ ਇੰਦਰਾ ਗਾਂਧੀ ਨੂੰ ਮਾਰ ਕੇ ਇਹ ਸ਼ਹੀਦ ਹੋਏ, ਤੇ ਜਿਹੜਾ ਉਹੋ ਜਿਹਾ ਮੌਸਮ, ਉਹੋ ਜਿਹਾ ਮਾਹੌਲ ਬਣਦਾ ਜਾ ਰਿਹਾ, ਤੇ ਹੁਣ ਸਾਨੂੰ ਤਾਂ ਇੱਦਾਂ ਸੌ ਪਰਸੈਂਟ ਲੱਗਦਾ ਵੀ ਇਹੀ ਜਿੱਤਣਗੇ। ਤੇ ਬਾਕੀ ਦੇਖ ਅੱਗੇ ਦੇਖੋ ਕਿਵੇਂ ਹੈਗਾ ਹੁਣ। ਤੇ
ਅੱਜ ਹਲਕਾ ਧਰਮਕੋਟ ਦੇ ਵਿੱਚ ਤੁਸੀਂ ਇਕੱਠ ਕੀਤਾ ਔਰ ਭਾਈ ਸਾਹਿਬ ਨੂੰ ਬੁਲਾਇਆ, ਇੱਥੇ ਕੌਣ ਆਗੂ ਆ, ਕੌਣ ਬੁਲਾ ਰਿਹਾ ਉਹਨਾਂ ਨੂੰ ਅੱਗੇ ਲਾ ਕੇ, ਕਿਹੜੇ ਸੇਵਾਦਾਰ
ਇੱਥੇ ਵੇਖੋ ਆਮ ਜਨਤਾ ਹੀ ਹੈ, ਕੋਈ ਲੀਡਰ ਨਹੀਂ, ਕੋਈ ਇਹਨਾਂ ਜੋ ਪੁਰਾਣੇ ਨਹੀਂ, ਬਸ ਆਪਣੇ ਆਪ ਹੀ। ਮੈਨੂੰ ਹੁਣ ਪਤਾ ਹੀ ਨਹੀਂ ਸੀ, ਮੈਨੂੰ ਕਿਸੇ ਨੇ ਦੱਸਿਆ ਵੀ ਉੱਥੇ ਆਉਣਾ ਆਉਣਾ ਤੇ ਮੈਂ ਇੱਦਾਂ ਹੀ ਆ ਗਿਆ। ਮੈਂ ਇਹ ਮੈਨੂੰ ਕਿਸੇ ਨੇ ਸੱਦਾ ਨਹੀਂ ਦਿੱਤਾ, ਕਿਸੇ ਨੇ ਕਿਹਾ ਨਹੀਂ ਗਾ। ਆਪ ਮੁਹਾਰੇ ਲੋਕ ਜਿਹੜੇ ਨੇ ਉਹ ਮਤਲਬ ਭੱਜ ਭੱਜ ਕੇ ਮਿਲਣ ਆ ਰਹੇ ਨੇ ਉਹਨਾਂ ਨੂੰ। ਤੇ ਇਸ ਇਹੀ ਇੱਕ ਨਿਸ਼ਾਨੀ ਹੁੰਦੀ ਹੈ ਬੰਦੇ ਦੇ ਜਿੱਤਣ ਦੀ ਕਿ ਜਾਂਦਾ ਆਪ ਮੁਹਾਰੇ ਬਿਨਾਂ ਕਿਸੇ ਦੇ ਜ਼ੋਰ ਤੋਂ, ਬਿਨਾਂ ਕਿਸੇ ਦੇ ਕਹਿਣ ਤੋਂ ਆਉਂਦੇ ਆ, ਤੇ ਉਹ ਹਵਾ ਹੀ ਹੁੰਦੀ ਹੈ ਜੀ।
ਬਿਨਾਂ ਕਹਿਣ ਤੋਂ। ਤੇ ਕੀ ਨਾਂ ਵੀ ਜੀ ਆਪਣਾ?
ਮੇਰਾ ਨਾਮ ਊਧਮ ਸਿੰਘ ਹੈ ਜੀ।
ਊਧਮ ਸਿੰਘ ਜੀ।
ਹਾਂਜੀ,
ਸੋ ਧੰਨਵਾਦ ਜੀ। ਅੱਗੇ ਵੀ ਗੱਲਬਾਤ ਕਰਦੇ ਹਾਂ ਵੀਰ ਜੀ ਨਾਲ। ਅ, ਵੀਰ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਵੀਰ ਜੀ, ਅ, ਕੀ ਕਹਿਣਾ ਚਾਹੁੰਦੇ ਹੋ ਭਾਈ ਸਾਹਿਬ ਬਾਰੇ? ਕਿੱਦਾਂ ਤੁਹਾਨੂੰ ਲੱਗ ਰਿਹਾ ਕਿ ਅ, ਫਰੀਦਕੋਟ ਹਲਕੇ ਦੇ ਵਿੱਚ ਕਿੰਨੀ ਕੁ ਲੀਡ ਨਾਲ ਜਿੱਤ ਸਕਦੇ ਆ, ਕਿਵੇਂ ਜਾ ਰਹੀ ਇਹਨਾਂ ਦੀ ਪ੍ਰਚਾਰ ਫੇਰੀ?
ਜਿੱਦਾਂ ਚਲੋ ਅਸੀਂ ਵੀ ਪਿੰਡਾਂ 'ਚ ਤੁਰਦੇ ਫਿਰਦੇ ਰਹਿੰਦੇ ਹਾਂ, ਕਾਰੋਬਾਰ ਹੀ ਇੱਦਾਂ ਦਾ, ਇੱਦਾਂ ਲੱਗਦਾ ਪਿਆ ਕਿ ਜਿਵੇਂ ਜਿੰਨੀ ਵੋਟ ਇਹਨਾਂ ਨੂੰ ਜਾ ਰਹੀ ਆ, ਗੁਪਤ ਵੋਟ ਜਿਹਨੂੰ ਆਪਾਂ ਕਹਿ ਸਕਦੇ ਹਾਂ।
ਹੂੰ
ਚਲੋ ਪ੍ਰਚਾਰ ਤਾਂ ਪਾਰਟੀਆਂ ਬਹੁਤ ਕਰੀ ਜਾਂਦੀਆਂ ਨੇ, ਪਰ ਜਿਹਨੂੰ ਵੀ ਪੁੱਛੀਦਾ, ਜਿਹੜਾ ਬਿਲਕੁਲ ਮਾਤੜ ਬੰਦਾ ਜਿਹਨੂੰ ਇਸ ਬਾਰੇ ਪਤਾ ਵੀ ਨਹੀਂ, ਕਿਉਂਕਿ ਇਹਨਾਂ ਬਾਰੇ ਜਿਵੇਂ ਜਿੰਨਾ ਜਿੰਨਾ ਸੋਸ਼ਲ ਮੀਡੀਆ 'ਤੇ ਜਿਵੇਂ ਜਿਵੇਂ ਚੱਲ ਰਿਹਾ ਵਾ ਤਿਵੇਂ ਤਿਵੇਂ ਲੋਕ, ਕਿਉਂਕਿ ਅੱਜ ਹੁਣ ਬਿਲਕੁਲ ਵੀ ਇੱਥੇ ਪਤਾ ਹੀ ਨਹੀਂ ਸੀ ਤਿੰਨ ਵਜੇ ਤੱਕ ਵੀ ਉਹਨਾਂ ਨੇ ਇੱਥੇ ਆਉਣਾ ਵਾ। ਜਦੋਂ ਸੰਗਤ ਨੂੰ ਪਤਾ ਲੱਗਦਾ ਗਿਆ, ਜਿਵੇਂ ਜਿਵੇਂ ਪਤਾ ਲੱਗਾ ਵਾ, ਇੱਥੇ ਹੁਣ ਸੜਕ ਤੋਂ ਸਿਰਫ ਪੋਸਟਰ ਦੇਖ ਕੇ ਲੋਕੀ ਖੜੀ ਜਾਂਦੇ ਆ ਕਿ ਉਹਨਾਂ ਦੇ ਦਰਸ਼ਨ ਮੇਲੇ ਕਰਕੇ ਜਾਵਾਂਗੇ। ਹੁਣੇ ਹੀ ਮੋਗੇ ਤੋਂ ਪਰੇ ਦਾ ਬੰਦਾ ਦੋ ਘੰਟੇ ਖੜਾ ਰਿਹਾ ਇੱਥੇ ਕਿ ਮੈਂ ਉਹਨਾਂ ਦੇ ਦਰਸ਼ਨ ਮੇਲੇ ਕਰਕੇ ਜਾਵਾਂ। ਅਸੀਂ ਵੀ ਆਪਣੇ ਆਪ ਨੂੰ ਸੁਭਾਗਾ ਸਮਝਦੇ ਹਾਂ ਕਿ ਅੱਜ ਪਹਿਲੀ ਵਾਰੀ ਦਰਸ਼ਨ ਕਰਨ ਲੱਗੇ ਉਹਨਾਂ ਦੇ, ਤੇ ਮੇਰੇ ਖਿਆਲ 'ਚ ਵੀ ਬੜੇ ਦਿਲ ਨੂੰ ਖੁਸ਼ੀ ਆ। ਵੋਟ ਤਾਂ ਇੱਕ ਅਸੀਂ ਸਮਝਦੇ ਹਾਂ ਵੀ ਕੋਈ ਬਹੁਤਾ ਸਾਡਾ ਅਹਿਸਾਨ ਨਹੀਂ ਉਹਨਾਂ ਤੇ ਹੈਗਾ, ਅਸੀਂ ਤਾਂ ਦਰਸ਼ਨ ਕਰਕੇ ਅੱਜ ਵਡਭਾਗੇ ਹੋਣ ਲੱਗੇ ਹਾਂ। ਬਸ
ਵੋਟ ਪਾ ਕੇ ਵੀ ਆਪਣੇ ਆਪ ਤੇ ਮਾਣ ਮਹਿਸੂਸ ਕਰੋ?
ਮਾਣ ਮਹਿਸੂਸ ਕਰਦਾ। ਕੋਈ ਕੈਂਡੀਡੇਟ ਨਹੀਂ ਸੀ ਸਾਡੇ ਕੋਲ ਇੱਥੇ ਹੈਗਾ ਕਿ ਜਿਹਨੂੰ ਅਸੀਂ ਵੋਟ ਪਾ ਸਕਦੇ, ਕਿਉਂਕਿ ਸਾਰੇ ਲਾਰਿਆਂ ਵਾਲੇ ਹੀ ਆਉਂਦੇ ਆ। ਸਾਨੂੰ ਇਹ ਹੈਗਾ ਕਿ ਅੱਗੇ ਸਾਡਾ ਕੱਖ ਨਾ ਸਵਾਰਨ ਇਹ, ਪਰ ਸਾਨੂੰ ਪਾਰਲੀਮੈਂਟ 'ਚ ਬੈਠੇ ਜਿਹੜੇ ਉਹ ਦਿਸਣੇ ਚਾਹੀਦੇ ਆ, ਸਾਡੀ ਰੂਹ ਨੂੰ ਸ਼ਾਂਤੀ ਮਿਲੂਗੀ ਇਹਦੇ ਨਾਲ।
ਤੁਹਾਨੂੰ ਲੱਗਦਾ ਕਿ ਧਰਮਕੋਟ ਦੇ ਵਿੱਚ ਜਾਂ ਹੋਰ ਹਲਕਿਆਂ ਦੇ ਵਿੱਚ ਕਿੱਥੋਂ ਵੱਧ ਲੀਡ ਹੋ ਸਕਦੀ ਹੈ?
ਧਰਮਕੋਟ ਸ਼ਹਿਰ ਆ, ਧਰਮਕੋਟ ਸ਼ਹਿਰ ਦੇ ਵਿੱਚ ਜਿਵੇਂ ਲਾ ਲਓ ਕਿ
ਹਾਂਜੀ, ਜਿਵੇਂ ਡੇਢ ਸੌ ਪਿੰਡ ਲੱਗਦਾ ਵਾ, ਡੇਢ ਸੌ ਪਿੰਡਾਂ ਦੇ ਵਿੱਚ ਪਹੁੰਚਣ ਦਾ ਟਾਈਮ ਹੁਣ ਬਹੁਤ ਥੋੜ੍ਹਾ ਰਹਿ ਗਿਆ।
ਟਾਈਮ ਟਾਈਮ ਤਾਂ ਥੋੜਾ ਹੈਗਾ, ਮੰਨਦੇ ਆ, ਪਰ ਜਿਹੜਾ ਸੋਸ਼ਲ ਮੀਡੀਆ ਨਾ ਆ, ਹੁਣ ਅਜੇ ਮੈਨੂੰ ਕੱਲ ਰਾਤ ਨੂੰ ਇਸ ਵੇਲੇ ਪਤਾ ਲੱਗਾ ਕਿ ਉਹਨਾਂ ਧਰਮਕੋਟ ਆਉਣਾ, ਤਿੰਨ ਵਜੇ ਮੈਨੂੰ ਇਹ ਪਤਾ ਲੱਗਾ ਕਿ ਉਹਨਾਂ ਇੱਥੇ ਆ ਜਾਣਾ।
ਇਹ ਪੰਥਕ ਹਲਕਾ ਸ਼ੁਰੂ ਤੋਂ ਹੀ।
ਇਹ ਵੀ ਇੱਕ ਸੁਭਾਗਾ ਹੀ ਜਿਵੇਂ ਕਹਿੰਦੇ ਪ੍ਰੋਗਰਾਮ।
ਨਹੀਂ, ਤੁਹਾਡਾ ਸੰਪਰਕ ਕਦੋਂ ਤੋਂ ਹੋਇਆ ਭਾਈ ਸਰਬਜੀਤ ਨਾਲ?
ਬਿਲਕੁਲ ਅਜੇ ਤੱਕ ਸੰਪਰਕ ਹੈ ਨਹੀਂ ਮੇਰਾ, ਬਿਲਕੁਲ ਵੀ ਹੈ ਨਹੀਂ।
ਅੱਛਾ, ਨਹੀਂ ਮਿਲੇ ਤੁਸੀਂ ਉਹਨਾਂ ਨੂੰ,
ਇਹ ਤਾਂ ਜਿਵੇਂ ਇਹਨਾਂ ਸੰਗਤ ਦੀ ਸਾਰਿਆਂ ਦੀ ਨਾ ਜਿੱਦਾਂ ਹੈਗਾ ਵੀ ਆਪ ਮੁਹਾਰਾ ਹੀ, ਚਲੋ ਵੀ ਇੱਥੇ ਜਗ੍ਹਾ ਖੁੱਲੀ ਆ, ਜਿੱਦਾਂ ਵੀ ਹੈਗਾ ਤੇ ਇੱਥੇ ਪ੍ਰੋਗਰਾਮ ਕਰੀਏ।
ਕਰ ਲਈਏ।
ਅਸੀਂ ਕਿਹਾ ਜੀ ਆਇਆਂ ਨੂੰ ਸਾਰੇ ਜੀ। ਸੋ ਆਪਣੇ ਆਪ ਹੀ ਸੰਗਤ ਇਕੱਠੀ ਹੋ ਗਈ। ਮੇਰੇ ਖਿਆਲ 'ਚ ਇੱਕ ਅੱਧੇ ਬੰਦੇ ਨੂੰ ਭਲਾ ਮੈਂ ਫੋਨ ਕੀਤਾ ਹੋਵੇ, ਦੱਸਿਆ ਹੋਵੇ ਉਹ ਵੀ, ਤੇ ਉਹ ਮੇਰੇ ਕਹਿਣ ਤੋਂ ਪਹਿਲਾਂ ਜੇ ਇੱਕ ਜਣੇ ਨੂੰ ਕਿਹਾ ਤਾਂ ਪੰਜ ਜਣੇ ਆ ਗਏ।
ਹੁਣ ਕਦੋਂ ਕੁ ਤੱਕ ਪਹੁੰਚ ਸਕਦੇ, ਪਹੁੰਚਣ ਵਾਲੇ ਆ?
ਬਸ ਹੁਣ ਪੰਦਰਾਂ ਵੀਹ ਮਿੰਟ ਤੱਕ।
ਉਹ ਮੰਗਦੇ ਕੀ ਸਾਡੇ ਤੋਂ? ਇੱਕ ਵੋਟ ਮੰਗਦੇ ਆ ਨਾ ਉਹ, ਉਹਨਾਂ ਨੇ ਉਹਨਾਂ ਦੀ ਕੁਰਬਾਨੀ ਕਿੱਡੀ ਹੈ, ਕਿੱਡੀ ਕੁਰਬਾਨੀ ਹੈ। ਕੋਈ ਮਤਲਬ ਇੱਕ ਇੰਡੀਆ ਦੀ ਸੁਪਰ ਪਾਵਰ ਨੂੰ ਤੁਸੀਂ ਉਹ ਮਤਲਬ ਹਾਂ ਦੇਸ਼ ਦੀ ਪ੍ਰਧਾਨ ਮੰਤਰੀ ਤੋਂ ਬਦਲਾ ਲੈਣਾ, ਆਪਾਂ ਤਾਂ ਕੁਝ ਵੀ ਨਹੀਂ, ਮਤਲਬ ਕੀ ਕਰ ਸਕਦੇ ਆ?
ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਬਦਲਾ ਲੈਣਾ।
ਮੰਗੀ ਸਿਰਫ ਵੋਟ ਹੀ ਮੰਗੀ ਹੈ ਤੇ ਬੜੇ ਚਾਅ ਨਾਲ ਵੋਟ ਪਾਵਾਂਗੇ।
ਕੀ ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਜਿਹਨੇ ਜਿਹਨੇ ਵੀ ਸੁਣਿਆ ਵਾ ਔਰ ਉਸੇ ਟਾਈਮ ਉਹਦਾ ਮਨ ਬਣ ਗਿਆ ਕਿ ਇਸ ਵਾਰ ਮੇਰੀ ਜਿਹੜੀ ਵੋਟ ਆ ਉਹ ਇੱਕ ਪੰਥ ਨੂੰ ਆ, ਸੂਰਵੀਰ ਯੋਧਿਆਂ ਨੂੰ ਆ, ਕਿ
ਹਾਂ ਹਾਂ ਬਿਲਕੁਲ ਜੀ, ਜੀ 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 ਜੀ। ਚਾਹੇ ਕਿਸੇ ਦੇ ਵਾਲ ਕੱਟੇ ਨੇ, ਚਾਹੇ ਦਾੜੀ ਕੱਟੀ ਹੈ, ਜਾਂ ਅੰਦਰੋਂ ਜਿਹੜੀ ਮਾਦਾ ਸਿੱਖ ਵਾਲਾ ਨਾ ਉਹਦਾ ਉਹਦੇ ਮਨ ਦੇ ਵਿੱਚ ਇਹੀ ਰੀਝ ਹੈ ਵੀ ਇਹ ਇਹ ਜਿੱਤ ਕੇ ਪਾਰਲੀਮੈਂਟ 'ਚ ਪਹੁੰਚਣ। ਮਤਲਬ ਇਹ ਆ ਵੀ ਸਾਨੂੰ ਉਹਦੀ ਬੜੀ ਖੁਸ਼ੀ ਹੋਏਗੀ ਕਿ।
ਆ ਜਿੰਨੇ ਕੁ ਬੰਦੇ ਬੈਠੇ ਆ ਨਾ ਇੱਥੇ, ਕੋਈ ਰਾਜਨੀਤਿਕ ਪਾਰਟੀ ਦੇ ਨਾਲ ਹਿੱਸਾ ਲੈਣ ਵਾਲਾ ਬੰਦਾ ਨਹੀਂਗਾ। ਸਾਰੇ ਮਾਤੜ ਜਿਹੇ ਬੰਦੇ ਜਿਹੜੇ ਘਰੋਂ ਨਿਕਲਦੇ ਨਹੀਂ ਜਮਾਂ, ਜਿੰਨਾਂ ਕੋਲ ਸਮਾਂ ਹੀ ਹੈ ਨਹੀਂ, ਪਰ ਘੱਟ ਤੋਂ ਘੱਟ ਦੋ ਢਾਈ ਤਿੰਨ ਘੰਟੇ ਤੋਂ ਉਹਨਾਂ ਦੀ ਵੇਟ ਕਰਨ ਡਏ ਆ, ਬਸ ਸਿਰਫ ਦਰਸ਼ਨਾਂ ਵਾਸਤੇ ਹੀ। ਵੋਟ ਤਾਂ ਗੱਲ ਹੀ ਕੁਛ ਨਹੀਂ ਯਾਰ, ਵੋਟ ਦੀ ਨਹੀਂ ਕੋਈ ਬਹੁਤੀ ਵੱਡੀ ਮਹੱਤਤਾ। ਚਲੋ ਅਸੀਂ ਕਰਦੇ ਹਾਂ, ਪਰ ਇਹਦੇ ਕੋਈ ਅਹਿਸਾਨ ਨਹੀਂ ਉਹਨਾਂ ਤੇ, ਅਸੀਂ ਆਪਣੇ ਆਪ ਹੀ ਪਾ ਦੇਣੀ ਸੀ।
ਸੋ ਧੰਨਵਾਦ ਜੀ। ਸੰਗਤ ਦਾ ਕਹਿਣਾ ਵਾ ਇਹਨਾਂ ਨੇ ਸਪੈਸ਼ਲ ਤੌਰ ਤੇ ਪਹਿਲਾਂ ਉਹਨਾਂ ਭਾਈ ਸਾਹਿਬ ਨਾਲ ਸੰਪਰਕ ਨਹੀਂ ਕੀਤਾ, ਲੇਕਿਨ ਇੱਕ ਕੌਮ ਦਾ ਜਜ਼ਬਾ, ਜਿੰਨੀ ਕੁ ਹਵਾ ਹਨੇਰੀ ਕੁਛ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚੱਲ ਰਹੀ ਆ ਭਾਈ ਸਰਬਜੀਤ ਸਿੰਘ ਦੀ ਔਰ ਉਹਨਾਂ ਦੇ ਪਿਤਾ ਦੀ ਬਹੁਤ ਵੱਡੀ ਕੁਰਬਾਨੀ ਆ, ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਬਦਲਾ ਲਿਆ, ਉੱਨੀ ਸੌ ਚੁਰਾਸੀ ਦੇ ਵਿੱਚ ਹੋਏ ਅਟੈਕ ਦਾ ਬਦਲਾ ਲਿਆ। ਔਰ ਜਿਹੜਾ ਵੀ ਅੱਜ ਉਹਨਾਂ ਦੀ ਇਸ ਇਤਿਹਾਸ ਨੂੰ ਸੁਣਦਾ ਤੇ ਮਨ ਖਿੱਚਿਆ ਜਾਂਦਾ, ਉਹ ਕਹਿੰਦਾ ਮੇਰੇ ਵਾਸਤੇ ਵੋਟ ਕੋਈ ਮਾਇਨਾ ਨਹੀਂ ਰੱਖਦੀ, ਇੱਕ ਵਾਰੀ ਉਹਨਾਂ ਦੇ ਦਰਸ਼ਨ ਹੀ ਹੋ ਜਾਣ। ਤੇ ਜਿਹੜਾ ਜਿਹੜਾ ਵੀ ਜਾਣਦਾ ਵਾ ਉਹਨਾਂ ਨੂੰ ਉਮੀਦ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਾਈ ਸਰਬਜੀਤ ਸਿੰਘ ਪਾਰਲੀਮੈਂਟ ਦੇ ਵਿੱਚ ਪਹੁੰਚਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।